ਆਪਣੇ ਅੰਮ੍ਰਿਤਸਰ 'ਚ ਭਲਵਾਨਾਂ ਦੀ ਖੁਰਾਕ ਮੈਂ ਸਪੈਸ਼ਲ ਕੇ ਤਿਆਰ ਕੀਤੀ ਜਾਵੇ। ਬਸ ਇੱਦਾਂ ਹੀ, ਬਸ ਵੀ ਡਿਊਟੀ ਜ਼ਿਆਦਾ ਕਰਨੀ ਪੈਂਦੀ ਹੈ, ਘਰ ਦਾ ਆਪਣਾ ਸਪੈਸ਼ਲ ਕੰਮ ਕਰੀਏ ਵਧੀਆ ਆਪਣਾ, ਜਿਹਦੇ ਵਿੱਚ ਲੋਕਾਂ ਨੂੰ ਵਧੀਆ ਖੁਰਾਕ ਦੇ ਸਕੀਏ। ਨਹੀਂ ਨਹੀਂ, ਆਪਣੇ ਕੰਮ 'ਚ ਕੋਈ ਸ਼ਰਮ ਨਹੀਂ। ਜਿਹੜੇ ਵੀ ਅਸੀਂ ਸਿੰਘ ਦੀ ਤਿਆਰ ਕਰੀ ਦੀ, ਇਹ ਸਭ ਤੋਂ ਵਧੀਆ, ਇਹਦਾ ਚੈਲੰਜ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਕਹਿੰਦੇ ਤੁਸੀਂ ਭਲਵਾਨਾਂ ਦੀ ਖੁਰਾਕ ਪਿਆਈ ਜਾਂਦੇ, ਕਿਹੜੀ ਖੁਰਾਕ ਹੈ ਜੀ, ਰਾਜ ਕਰੋਗੇ ਜਾਂ
ਇਹ ਭਾਈ ਸਪੈਸ਼ਲ ਦੁੱਧ ਘਰੋਂ ਮੱਝਾਂ ਦਾ ਸਪੈਸ਼ਲ ਦੁੱਧ ਵਰਤੀਦਾ।
ਇਹ 'ਚ ਦੁੱਧ 'ਚ ਖਾਸ ਕੀ ਆ ਜੀ?
ਇਹ ਖਾਸ ਵੀ ਘਰ ਦਾ ਦੁੱਧ ਵਧੀਆ, ਇੱਥੇ ਡੇਅਰੀਆਂ ਵਾਲਾ ਦੁੱਧ ਨਹੀਂ, ਵਧੀਆ ਦੁੱਧ ਘਰ ਦਾ ਵਾ।
ਅੱਛਾ, ਕਹਿੰਦੇ ਸਿੰਘ ਚੀਜ਼ ਹੀ ਬੜੀ ਵਧੀਆ ਲਿਆਉਂਦੇ ਤੇ ਬੜੀ ਵਧੀਆ ਚੀਜ਼ ਲੈ ਕੇ।
ਹਾਂਜੀ ਹਾਂਜੀ, ਇਹ ਭਲਵਾਨਾਂ ਦੀ ਸਪੈਸ਼ਲ ਖੁਰਾਕ।
ਅੱਛਾ, ਤੇ ਕਿਤੇ ਮਿਲੂਗੀ ਨਹੀਂ?
ਹਾਂਜੀ ਹਾਂਜੀ, ਨਾ ਇਹ ਹੋਰ ਕੀ, ਇਹ ਸਵਾਦ ਨਹੀਂ ਮਿਲੇਗਾ, ਮਿਲੇਗਾ ਜ਼ਰੂਰ ਪਰ ਇਹ ਸਵਾਦ ਨਹੀਂ ਮਿਲੇਗਾ।
ਬਾਈ ਜੀ, ਆਂਦੇ ਕਿੱਥੋਂ ਹੋ ਤੁਸੀਂ?
ਹਾਂਜੀ, ਨਰਾਇਣਗੜ੍ਹੋਂ।
ਬਾਈ, ਸੋਚਿਆ ਕਿਵੇਂ ਹੈ ਦੁੱਧ ਲਾਉਣ ਦਾ?
ਇਹ ਸੋਚਿਆ ਬਸ ਇੱਦਾਂ ਹੀ ਭਾਈ।
ਕਿ ਗੁਰੂ ਨਗਰੀ ਨੂੰ ਵਧੀਆ ਚੀਜ਼ ਦੇਣਾ ਚਾਹੁੰਦੇ ਹੋ?
ਹਾਂਜੀ, ਆਪਣੇ ਅੰਮ੍ਰਿਤਸਰ 'ਚ ਭਲਵਾਨਾਂ ਦੀ ਖੁਰਾਕ ਮੈਂ ਸਪੈਸ਼ਲ ਕੇ ਤਿਆਰ ਕੀਤੀ ਜਾਵੇ।
ਬਾਈ ਜੀ, ਪਹਿਲਾਂ ਕੀ ਕਰਦੇ ਸੀ ਵੈਸੇ?
ਪਹਿਲੇ ਫੈਕਟਰੀ 'ਚ ਕੰਮ ਕਰਦੇ।
ਤੇ ਕਹਿੰਦੇ ਸਿੰਘ ਕਿਸੇ ਦੇ ਥੱਲੇ ਲੱਗ ਕੇ ਕੰਮ ਨਹੀਂ ਕਰ ਸਕਦਾ, ਉਹ ਆਪਣਾ ਹੀ ਕੰਮ ਕਰਦਾ ਹੈ, ਤੇ ਇਹ ਸੋਚਿਆ ਫਿਰ?
ਹਾਂਜੀ,
ਸੋਚਿਆ ਕਿਵੇਂ ਦੁੱਧ ਹੀ ਲਾਉਣ ਦਾ?
ਬਸ ਇੱਦਾਂ ਹੀ, ਬਸ ਵੀ ਡਿਊਟੀ ਜ਼ਿਆਦਾ ਕਰਨੀ ਪੈਂਦੀ ਹੈ, ਘਰ ਦਾ ਆਪਣਾ ਸਪੈਸ਼ਲ ਕੰਮ ਕਰੀਏ ਵਧੀਆ ਆਪਣਾ, ਜਿਹਦੇ ਵਿੱਚ ਲੋਕਾਂ ਨੂੰ ਵਧੀਆ ਖੁਰਾਕ ਦੇ ਸਕੀਏ।
ਇਹ 'ਚ ਕੀ ਕੀ ਖਾਸ ਪਾਇਆ, ਫਿਰ ਦੱਸ ਦਿਓ।
ਇਹ ਦੁੱਧ ਜੋ ਅਤੇ ਇਹਦੇ ਵਿੱਚ ਡਰਾਈ ਫਰੂਟ ਅਤੇ ਖੋਆ।
ਇਹ ਭਾਜੀ ਮਤਲਬ ਮੇਨ ਹੈਗਾ ਕੀ ਹੈ, ਮਤਲਬ ਭਲਵਾਨ ਕਿਉਂ ਇਹਨਾਂ ਨੂੰ ਪੀਂਦੇ ਨੇ?
ਭਲਵਾਨ ਪੀ ਕੇ ਇਹਨੂੰ ਤੰਦਰੁਸਤ ਤੰਦਰੁਸਤੀ ਵਾਸਤੇ ਵਧੀਆ ਚੀਜ਼ ਹੈ।
ਤੇ ਤੰਦਰੁਸਤੀ ਵਾਸਤੇ ਵਧੀਆ ਚੀਜ਼ ਹੈ, ਡੋਲੇ ਸ਼ੋਲੇ ਬਣਦੇ ਨੇ ਇਹਦੇ ਨਾਲ।
ਹਾਂਜੀ ਹਾਂਜੀ ਹਾਂਜੀ,
ਕਿਸੇ ਨੇ ਭਲਵਾਨ ਨੇ ਪੀਣੀ ਹੋਵੇ ਤਾਂ ਉਹਨਾਂ ਨੂੰ ਦੱਸੋਗੇ ਪੂਰਾ ਇਹ 'ਚ ਮਤਲਬ ਖਾਸ ਕੀ ਹੈ ਦੁੱਧ ਪੀਣ ਵਾਲਾ?
ਇਹਦੇ ਵਿੱਚ ਖਾਸ ਸਪੈਸ਼ਲ ਮੱਝਾਂ ਦਾ ਦੁੱਧ ਵਧੀਆ ਵਰਤੀਦਾ, ਇਹਦੇ ਵਿੱਚ ਖੋਆ ਡਰਾਈ ਫਰੂਟ ਪਾਈਦਾ।
ਕੋਈ ਪਾਉਂਦਾ ਨਹੀਂ ਆ ਇਹ ਚੀਜ਼ਾਂ, ਤੇ ਤੁਹਾਡੇ ਕੋਲ ਹੀ ਮਿਲੂਗੀ।
ਹਾਂਜੀ, ਇਹ ਚੀਜ਼ ਕੋਈ ਨਹੀਂ ਪਾਏਗਾ। ਹਾਂਜੀ, ਇਹ ਸਵਾਦ ਮੇਰੇ ਕੋਲ ਹੀ ਮਿਲੇਗਾ ਇਹ ਵਾਲਾ।
ਭਾਜੀ, ਆਂਦੇ ਕਿਹਦੇ ਤੇ ਹੋ ਤੁਸੀਂ?
ਐਕਟਿਵਾ 'ਤੇ ਸਰ।
ਕਦੀ ਸ਼ਰਮ ਨਹੀਂ ਖਾਧੀ?
ਨਹੀਂ ਨਹੀਂ, ਆਪਣੇ ਕੰਮ 'ਚ ਕੋਈ ਸ਼ਰਮ ਨਹੀਂ।
ਅੱਛਾ, ਆਪਣੇ ਕੰਮ 'ਚ ਕੋਈ ਸ਼ਰਮ ਨਹੀਂ, ਸਿੰਘ ਜਿਹੜਾ ਵੀ ਕੰਮ ਕਰਦਾ ਖੁੱਲ੍ਹ ਕੇ ਕਰਦਾ ਜੀ।
ਹਾਂਜੀ ਹਾਂਜੀ,
ਭਾਜੀ, ਇਹ ਭਲਵਾਨ ਹੀ ਕਿਉਂ ਮਤਲਬ ਪੀ ਸਕਦੇ ਨੇ ਇਹਨਾਂ ਨੂੰ?
ਭਲਵਾਨ ਹੀ ਇਹ ਵਧੀਆ ਚੀਜ਼ ਹੈ ਸਾਰੇ ਉਹਨਾਂ ਵਾਸਤੇ ਵਧੀਆ ਚੀਜ਼ ਹੈ, ਜਿੱਥੇ ਵੀ ਜਾਣਗੇ ਹਰ ਇੱਕ ਜੰਗ ਜਿੱਤ ਕੇ ਆਉਣਗੇ।
ਅੱਛਾ, ਚੈਲੰਜ ਕਰਦੇ ਹੋ ਜੀ
ਹਾਂਜੀ, ਚੈਲੰਜ ਕਰਦੇ ਜੀ, ਵਧੀਆ ਚੀਜ਼ ਹੈ ਜੀ, ਇਹ ਹੋਰ ਕਿਤੇ ਨਹੀਂ ਮਿਲੇਗੀ।
ਫਿਰ ਭਲਵਾਨ? ਕਿ- ਇਹ ਕਿਉਂ?
ਭਾਜੀ ਘਰ ਦੀ ਵਧੀਆ ਵਧੀਆ ਦੁੱਧ ਤੋਂ ਤਿਆਰ ਕਰੀ ਦੀ ਹੈ।
ਅੱਛਾ, ਆਪ ਹੀ ਤਿਆਰ ਕਰਦੇ ਹੋ,
ਹਾਂਜੀ, ਆਪੇ ਤਿਆਰ ਕਰੀ ਦੀ ਹੈ।
ਦਿਖਾਓਗੇ ਜੀ?
ਹਾਂਜੀ
ਭਾਜੀ, ਇਹਦਾ ਕਲਰ ਬਹੁਤ ਸਟਾਈਲਿਸ਼ ਕਲਰ ਹੈ ਜੀ, ਇਹ ਕਿਉਂ?
ਹਾਂਜੀ, ਭਾਜੀ ਇਹ ਘਰੇ ਘਰੇ ਵਧੀਆ ਦੁੱਧ ਤੋਂ ਤਿਆਰ ਕਰੀਦਾ।
ਕਹਿੰਦੇ ਜਿਹੜੀ ਸਿੰਘ ਚੀਜ਼ ਤਿਆਰ ਕਰਦੇ ਨੇ ਵਧੀਆ ਬਹੁਤ ਹੁੰਦੀ ਹੈ ਜੀ।
ਹਾਂਜੀ ਸਰ, ਜਿਹੜੇ ਵੀ ਅਸੀਂ ਸਿੰਘ ਦੀ ਤਿਆਰ ਕਰੀ ਦੀ, ਇਹ ਸਭ ਤੋਂ ਵਧੀਆ, ਇਹਦਾ ਚੈਲੰਜ ਹੈ।
ਕਹਿੰਦੇ ਕਿ ਮਤਲਬ ਸਿੰਘਾਂ ਦੀ ਚੀਜ਼ ਪੀ ਕੇ ਮਤਲਬ ਬੰਦਾ ਇੱਕ ਤੋਂ ਸੌ ਸਵਾ ਦੇ ਲੱਖ ਹੋ ਜਾਂਦਾ ਜੀ।
ਹਾਂਜੀ ਸਰ, ਜਿਹੜਾ ਵੀ ਇੱਕ ਵਾਰੀ ਪੀਏਗਾ ਇਹ ਸੌ ਸਿੰਘ ਦੇ ਬਰਾਬਰ ਇਕੱਲਾ ਹੀ ਬੜਾ।
ਸੌ ਸਿੰਘ ਦੇ ਬਰਾਬਰ।
ਹਾਂਜੀ, ਇਹ ਇਕੱਲਾ ਹੀ ਬੜਾ। ਹਾਂਜੀ
ਅੱਛਾ, ਮੈਦਾਨ 'ਚ ਫਤਿਹ ਹੀ ਕਰੇਗਾ।
ਹਾਂਜੀ, ਹਰ ਮੈਦਾਨ ਫਤਿਹ ਕਰੇਗਾ ਜੀ, ਜਿਹੜਾ ਵੀ ਇੱਕ ਵਾਰੀ ਪੀਏਗਾ।
ਕਿਆ ਬਾਤ ਭਾਜੀ, ਚੈਲੰਜ ਕਰਤਾ ਤੁਸੀਂ।
ਹਾਂਜੀ ਸਰ।
ਅੱਛਾ ਸਿੰਘ ਭਾਜੀ, ਸਿੱਖੀ ਰੂਪ 'ਚ ਕੀ ਮਤਲਬ ਤੁਸੀਂ ਇੱਦਾਂ ਸੋਚਿਆ ਕਿਉਂ ਮਤਲਬ? ਕਈ
ਭਾਜੀ ਇਹ, ਹਾਂਜੀ
ਕਈ ਬਾਹਰ ਜਾਣ ਦਾ ਸੋਚਦੇ ਨੇ, ਕਦੀ ਹੋਰ ਕੰਮ ਸੋਚਦੇ ਨੇ, ਪਰ ਤੁਸੀਂ ਇਹੋ ਹੀ ਕਿਉਂ ਸੋਚਿਆ?
ਜੀ, ਇਹ ਵਧੀਆ ਕੰਮ ਅਸੀਂ ਇਸ ਬਾਰੇ ਸੋਚਿਆ ਵੀ ਪੰਜਾਬੀ ਚਲੋ ਆਪਣਾ ਜੋ ਵੀ ਕਰਦੇ ਨੇ ਇੱਥੇ ਵੀ ਕਰ ਸਕਦੇ ਨੇ, ਜ਼ਰੂਰੀ ਨਹੀਂ ਵੀ ਬਾਹਰ ਜਾ ਕੇ ਕੰਮ ਕਰ ਸਕਦੇ, ਵੀ ਇੱਥੇ ਵੀ ਕਰ ਸਕਦੇ ਜੇ ਕਰਨਾ ਚਾਹਣ ਤਾਂ।
ਕਦੀ ਸੋਚਿਆ ਨਹੀਂ ਤੁਸੀਂ ਬਾਹਰ ਜਾਣ ਦਾ?
ਨਹੀਂ ਸਰ।
ਇਹ ਕਿਉਂ?
ਪੰਜਾਬੀ ਜੇ ਚਾਹਣ ਤਾਂ ਇੱਥੇ ਹੀ ਕੰਮ ਬੜਾ ਜੀ, ਇੱਥੇ ਕਰਨਗੇ ਤੇ ਹਰ ਵਧੀਆ ਕੰਮ ਕਰਨਗੇ।
ਪੰਜਾਬ ਅੱਜ ਨਸ਼ਿਆਂ ਦੇ ਵੱਲ ਜਾ ਰਿਹਾ, ਪਰ ਤੁਸੀਂ ਇੱਕ ਚੰਗਾ ਮੈਸੇਜ ਦੇ ਰਹੇ ਹੋ ਵੀ ਆਹ ਚੀਜ਼ ਪੀਓ, ਵਧੀਆ ਚੀਜ਼ ਹੈ।
ਹਾਂਜੀ, ਇਹ ਚੀਜ਼ ਪੀਣਗੇ ਤਾਂ ਚਲੋ ਇਹਨਾਂ ਦੀ ਸਿਹਤ ਵਧੀਆ ਬਣੇਗੀ, ਹਰ ਮੈਦਾਨ ਜਿੱਤ ਕੇ ਆਉਣਗੇ।
ਅੱਛਾ, ਹਰ ਮੈਦਾਨ ਜਿੱਤ ਕੇ ਆਉਣਗੇ।
ਹਾਂਜੀ ਸਰ।
ਭਾਈ ਜੀ, ਤੁਹਾਡਾ ਫਿਰ ਰੇਟ ਵੀ ਮਹਿੰਗਾ ਬਹੁਤ ਹੋਣਾ।
ਨੋ ਸਰ, ਰੇਟ ਬਿਲਕੁਲ ਜਾਇਜ਼ ਜੋ, ਕੋਈ ਦੋ ਸੌ ਨਹੀਂ, ਕੋਈ ਸੌ ਨਹੀਂ, ਸਿਰਫ ਚਾਲੀ ਰੁਪਏ।
ਕਿੰਨਾ?
ਸਿਰਫ ਚਾਲੀ ਰੁਪਏ।
ਤੇ ਚੈਲੰਜ ਵੀ ਕਰਦੇ ਹੋ ਤੁਸੀਂ ਤਾਂ।
ਹਾਂਜੀ, ਚੈਲੰਜ ਪੂਰਾ ਜੀ, ਇਹ ਜਿਹੜਾ ਵੀ ਪੀਊਗਾ ਇੱਕ ਵਾਰੀ ਸਿਹਤ ਬਣਾਏਗਾ।
ਅੱਛਾ।
ਹਾਂਜੀ।
ਤੇ ਬਾਈ ਜੀ, ਕਿਸੇ ਨੇ ਆਉਣਾ ਹੋਵੇ, ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
Ranjit avenue, B block, ਰੇਹੜੀ ਮਾਰਕੀਟ।
ਚੈਲੰਜ ਕਰਤਾ ਤੁਸੀਂ, ਪਹਿਲਵਾਨ ਬਣ ਜਾਵੋ।
ਹਾਂਜੀ, ਜਿਹੜਾ ਵੀ ਇੱਕ ਵਾਰੀ ਪੀਊਗਾ ਭਲਵਾਨ ਬਣੇਗਾ।
ਕਿਆ ਲੋਕੇਸ਼ਨ ਦੱਸ ਦੋਗੇ ਇੱਕ ਵਾਰੀ ਫਿਰ?
Ranjit avenue, B block, ਰੇਹੜੀ ਮਾਰਕੀਟ।